ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਚੰਗੇ ਹੋਵੋਗੇ। ਅੱਜ ਅਸੀਂ ਬੜੀ ਹੀ ਸੋਹਣੀ ਰੀਤ ਲੈ ਕੇ ਤੁਹਾਡੇ ਵਾਸਤੇ ਆਏ ਹਾਂ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਬੜੇ ਪਿਆਰ ਦੇ ਨਾਲ ਸਾਰਿਆਂ ਨੇ ਸਿੱਖਣਾ ਹੈ, ਬੜੇ ਪਿਆਰ ਦੇ ਨਾਲ ਸਮਝਣਾ ਹੈ। ਔਰ ਜਿੱਥੋਂ ਨਾ ਸਮਝ ਲੱਗੇ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡੇ ਡਾਊਟ ਨੂੰ ਕਲੀਅਰ ਕਰਾਂਗੇ। ਔਰ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ ਔਰ ਤੁਸੀਂ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਸਕੋ, ਸਮਝ ਸਕੋ, ਸਿੱਖ ਸਕੋ। ਔਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ Sandhu Music Academy ਵਿੱਚ, ਜਿੱਥੇ ਤੁਹਾਨੂੰ ਮਿਲੂਗਾ ਆਸਾਨ ਤਰੀਕੇ ਨਾਲ ਹਾਰਮੋਨੀਅਮ ਸਿੱਖਣਾ, ਹਾਰਮੋਨੀਅਮ ਵਜਾਉਣਾ। ਤਾਂ ਆਓ ਅੱਜ ਸਿੱਖਦੇ ਹਾਂ ਬੜੀ ਹੀ ਪਿਆਰੀ ਰੀਤ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਬੜੇ ਧਿਆਨ ਨਾਲ ਸਿੱਖਣਾ, ਬੜੇ ਪਿਆਰ ਨਾਲ ਸਿੱਖਣਾ। ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜੇ ਵੀਡੀਓ ਨੂੰ ਸਕਿਪ ਕਰੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਊਗਾ। ਜੇ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਤੁਹਾਨੂੰ ਪੂਰਾ ਸਮਝ ਆਊਗਾ, ਜੇ ਅੱਧਾ ਦੇਖੋਗੇ ਤੇ ਫਿਰ ਕੁਝ ਵੀ ਸਮਝ ਨਹੀਂ ਆਊਗਾ। ਇਸ ਕਰਕੇ ਮੈਂ ਸਾਰਿਆਂ ਨੂੰ ਇੱਕੋ ਗੁਜ਼ਾਰਿਸ਼ ਕਰੂੰਗਾ ਕਿ ਵੀਡੀਓ ਨੂੰ ਪੂਰਾ ਦੇਖਿਓ, ਪੂਰਾ ਸਮਝਿਓ, ਫਿਰ ਹੀ ਤੁਹਾਨੂੰ ਸਮਝ ਲੱਗੇਗੀ। ਜੇ ਕਿਤੇ ਤੁਹਾਨੂੰ ਸਮਝ ਨਾ ਲੱਗੇ, ਫਿਰ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਤੇ ਜੇ ਕੋਈ ਨਵੀਂ ਰੀਤ ਸਿੱਖਣੀ ਚਾਹੁੰਦੇ ਹੋਵੋ ਤੇ ਤੁਸੀਂ ਸਾਨੂੰ ਉਹ ਵੀ ਕਮੈਂਟ ਕਰ ਸਕਦੇ ਹੋ, ਤੇ ਤੁਹਾਡੇ ਕਮੈਂਟ ਦਾ ਅਸੀਂ ਜ਼ਰੂਰ ਜਵਾਬ ਦੇਵਾਂਗੇ। ਵੱਧ ਤੋਂ ਵੱਧ ਵੀਡੀਓ ਦੇਖੋ, ਵੀਡੀਓ ਨੂੰ ਸਮਝੋ ਔਰ ਨਵੀਂ ਵੀਡੀਓ ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਉਂਦੇ ਰਵਾਂਗੇ। ਨਵਾਂ ਸ਼ਬਦ ਸਿੱਖਣ ਵਾਸਤੇ ਸਾਨੂੰ ਕਮੈਂਟ ਕਰੋ। ਤਾਂ ਆਓ ਸਿੱਖਦੇ ਹਾਂ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਪਹਿਲਾਂ ਮੈਂ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਗਾ ਕੇ ਦੱਸੂੰਗਾ, ਵਜਾ ਕੇ ਦੱਸੂੰਗਾ। ਉਸ ਤੋਂ ਬਾਅਦ ਉਹਦੀਆਂ ਕਿਹੜੀਆਂ-ਕਿਹੜੀਆਂ ਸੁਰਾਂ ਲੱਗਣੀਆਂ ਹੈ, ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਵੱਜਣਾ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਸਮਝਣਾ ਹੈ, ਉਹ ਸਾਰਾ ਤੁਹਾਨੂੰ ਸਮਝਾਊਂਗਾ। ਬੜੇ ਪਿਆਰ ਦੇ ਨਾਲ ਤੁਸੀਂ ਇਸ ਵੀਡੀਓ ਨੂੰ ਸਮਝੋ, ਵੀਡੀਓ ਨੂੰ ਦੇਖੋ। ਤਾਂ ਆਓ ਸ਼ੁਰੂ ਕਰਦੇ ਹਾਂ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਵੇਲੇ ਬੋਲਿਆ। ਤੋ ਇਹ ਹੀ ਸਥਾਈ। ਹੁਣ ਤੁਹਾਨੂੰ ਅਸੀਂ ਦੱਸਾਂਗੇ ਇਹਦੇ ਵਿੱਚ ਸੁਰਾਂ ਕਿਹੜੀਆਂ-ਕਿਹੜੀਆਂ ਲੱਗਣੀਆਂ, ਸਥਾਈ ਨੂੰ ਕਿਸ ਤਰ੍ਹਾਂ ਵਜਾਉਣਾ ਹੈ, ਕਿਸ ਤਰ੍ਹਾਂ ਸਮਝਣਾ ਹੈ। ਬੜੇ ਧਿਆਨ ਦੇ ਨਾਲ ਦੇਖਿਓ, ਬੜੇ ਧਿਆਨ ਦੇ ਨਾਲ ਦੇਖਿਓ, ਧਿਆਨ ਦੇ ਨਾਲ ਸਮਝਿਓ। ਇਹਨੂੰ ਆਪਾਂ ਸੌਖੇ ਤਰੀਕੇ ਨਾਲ ਸਮਝੀਏ ਤੇ ਉਹ ਕਿਸ ਤਰ੍ਹਾਂ ਹੈ? ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਸਮਝ ਗਏ? ਇਸ ਤਰ੍ਹਾਂ ਵਜਾਉਣਾ ਹੈ। ਕਿਸ ਤਰ੍ਹਾਂ? ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਇਹਦੇ ਅਗਲੇ ਬੋਲ ਆ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਇਸ ਤਰ੍ਹਾਂ ਸਥਾਈ ਵਜਾਉਣੀ ਹੈ।
ਇਸੇ ਤਰ੍ਹਾਂ ਤੁਸੀਂ ਸਥਾਈ ਵਜਾਉਣਾ ਸਿੱਖੋ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਅੰਤਰੇ ਦੇ ਬਾਰੇ ਦੱਸਾਂਗੇ ਕਿ ਅੰਤਰੇ ਵਿੱਚ ਕਿਹੜੀਆਂ-ਕਿਹੜੀਆਂ ਸੁਰਾਂ ਲੱਗਣੀਆਂ ਹਨ ਅਤੇ ਕਿਸ ਤਰ੍ਹਾਂ ਅੰਤਰੇ ਨੂੰ ਵਜਾਉਣਾ ਹੈ। ਹੁਣ ਤੱਕ ਲਈ ਇਸ ਵੀਡੀਓ ਦੇ ਵਿੱਚ ਤੁਸੀਂ ਸਥਾਈ ਵਜਾਉਣੀ ਸਿੱਖੋ। ਅਗਲੀ ਵੀਡੀਓ ਵਿੱਚ ਤੁਹਾਨੂੰ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।